ਗੁਰਵਿੰਦਰ ਸਿੰਘ ਦਾ ਬਸ ਇਹੀ ਕਹਿ ਰਿਹਾ ਵੀ ਬਹੁਤ ਸਾਡੇ ਜੋ ਕਿ ਪਿੰਡ ਨੂੰ ਬਹੁਤ ਘਾਟਾ ਪਿਆ। ਮਾਂ ਪਿਓ ਨੂੰ ਤਾਂ ਤਕਰੀਬਨ ਘਾਟਾ ਪੈਣਾ ਹੀ ਪੈਣਾ ਸੀਗਾ, ਸਾਡੇ ਪਿੰਡ ਨੂੰ ਬਹੁਤ ਘਾਟਾ ਪਿਆ। ਇਹਨਾਂ ਬੱਚਿਆਂ ਨੂੰ, ਜਿਹੜੇ ਬੱਚੇ ਇਹਨਾਂ ਕੋਲੇ ਬੱਚੇ ਪੜ੍ਹਦੇ ਸੀ, ਔਰ ਇਹਨਾਂ ਨੂੰ ਬਹੁਤ ਜ਼ਿਆਦਾ ਅੱਜ ਮਹਿਸੂਸ ਹੋ ਰਿਹਾ ਹੈ, ਕਿਉਂਕਿ ਗੁਰਵਿੰਦਰ ਇੱਕ ਉਹਨਾਂ ਦੀ ਸੋਚ ਇੱਕ ਬਹੁਤ ਵੱਡੀ ਸੀ। ਉਹ ਹਰ ਇੱਕ ਨੂੰ ਪਿਆਰ ਸਤਿਕਾਰ। ਮੈਂ ਇੱਕ ਵਾਰੀ ਮੈਂ ਆਪਣੀ ਵੀ ਗੱਲ ਦੱਸ ਰਿਹਾ, ਇੱਕ ਵਾਰੀ ਮੈਂ ਘਰੇ ਬਾਈ ਨੂੰ ਮਿਲਣ ਗਿਆ, ਇਹਨਾਂ ਦੇ ਡੈਡੀ ਨੂੰ, ਕੁਲਦੀਪ ਸਿੰਘ ਜੀ ਨੂੰ, ਤੇ ਜਦੋਂ ਗੁਰਵਿੰਦਰ ਜੀ ਨੂੰ ਪਤਾ ਲੱਗਿਆ ਤੇ ਗੁਰਵਿੰਦਰ ਨੇ ਮੇਰੇ ਗੋਡੀਂ ਹੱਥ ਲਾ ਕੇ ਅਸ਼ੀਰਵਾਦ ਲਿਆ, ਕਹਿੰਦੇ ਤੁਸੀਂ ਸਾਡੇ ਘਰ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਦੋਂ ਉੱਥੇ ਬੈਠੇ ਚਾਹ ਪਾਣੀ ਲਿਆ, ਇੰਨਾ ਸਤਿਕਾਰ ਦਿੱਤਾ, ਮੈਂ ਉਸ ਬੱਚੇ ਦਾ ਸਤਿਕਾਰ ਨੂੰ ਦੇਖ ਕੇ ਔਰ ਮਨ ਬੜਾ ਖੁਸ਼ ਹੋਇਆ। ਮੈਂ ਕੁਲਦੀਪ ਨਾਲ ਵੀ ਗੱਲ ਕਰਨ ਲੱਗਾ, ਕੁਲਦੀਪ ਯਾਰ ਤੇਰਾ ਬੱਚਾ ਬਹੁਤ ਸਿਆਣਾ, ਬਹੁਤ ਲਾਇਕ ਹੈ ਬੱਚਾ। ਤਾਂ ਕੁਲਦੀਪ ਨੇ ਵੀ ਇਹੀ ਗੱਲ ਕਹੀ ਕਿ ਚਲੋ ਇਹ ਜੋ ਮਿਹਨਤ ਹੈ, ਕਿਉਂਕਿ ਮੇਰੇ ਡੈਡੀ ਜੀ ਆਪ ਗੁਰਸਿੱਖੀ ਵਾਲੇ ਨੇ, ਸਾਰੇ ਬੱਚੇ ਵਧੀਆ ਔਰ ਵਧੀਆ ਪਰਿਵਾਰ ਹੈ ਜੀ, ਜਿੰਨਾ ਵੀ ਕਹਿ ਸਕੀਏ। ਪਰ ਦੁੱਖ ਇਸ ਗੱਲ ਦਾ ਹੈ ਕਿ ਜੋ ਅੱਜ ਇਹ ਸਮਾਜ ਦੇ ਵਿੱਚ ਸਾਡੇ ਕੋਲੇ ਨਹੀਂ ਰਿਹਾ, ਇਹ ਬਹੁਤ ਦੁੱਖ ਆ ਸਾਨੂੰ, ਬਹੁਤ ਵੱਡਾ।
ਹਾਂਜੀ, ਵੇਖੋ ਜੀ, ਗੁਰਵਿੰਦਰ ਸਿੰਘ ਬਹੁਤ ਚੰਗਾ ਬੱਚਾ ਸੀਗਾ ਜੀ। ਸਾਡੇ ਪਿੰਡ ਨੂੰ ਬਹੁਤ ਘਾਟਾ ਪਿਆ ਜੀ ਹੈਗਾ। ਹੁਣ ਫਿਰ ਹੀ ਸਕੂਲ 'ਚ ਸੇਵਾ ਕਰਦਾ ਜੀ। ਮਾਂ ਪਿਓ ਗੁਰਸਿੱਖ, ਸਾਰਾ ਪਰਿਵਾਰ ਆ ਜੀ, ਅੰਮ੍ਰਿਤਧਾਰੀ ਪਰਿਵਾਰ ਸੀ। ਇੱਕ ਵੇਖੋ ਜੀ, ਕੋਈ ਕਹਿੰਦੇ ਜਿਹਨੇ ਮੌਤ ਆਈ ਸੀ ਉਹਨੂੰ ਜੀ, ਮੌਤ ਉਹ ਡੈਣ ਨੇ ਉਹਨੂੰ ਮੌਤ ਦੇ ਘਾਟ ਉਤਾਰਤਾ ਜੀ। ਬਸ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਹੁਣ ਉਹਨੂੰ ਬਖਸ਼ਿਆ ਨਾ ਜਾਵੇ ਵੀ ਉਹਨੂੰ ਤੇ ਉਹਦੇ ਆਸ਼ਕ ਨੂੰ ਜੀ।
ਸਰ ਜੀ, ਮੇਰਾ ਨਾਮ ਗੁਰਮਾਨ ਸਿੰਘ ਹੈ ਜੀ। ਸਰ ਬਹੁਤ ਵਧੀਆ ਸੀ ਜੀ, ਸਾਨੂੰ ਕੁਸ਼ਤੀ ਅਤੇ ਕਬੱਡੀ ਅਤੇ ਰੇਸਾਂ ਸਾਰਾ ਕੁਛ ਕਰਾਉਂਦੇ ਸੀ ਜੀ। ਸਾਰਾ ਆਪਦੇ ਵੱਲੋਂ ਅਤੇ ਇੱਥੇ ਗੱਦੇ ਗੁੱਦੇ ਸਾਰਾ ਆਪਦੇ ਪੈਸੇ ਤੋਂ ਲਿਆਉਂਦੇ ਸੀ ਜੀ। ਵਧੀਆ ਪੜ੍ਹਾਉਂਦੇ ਵੀ ਵਧੀਆ ਸੀ ਜੀ, ਖਿਡਾਉਂਦੇ ਵੀ ਸੀ ਜੀ। ਆਪਦੇ ਵੱਲੋਂ ਸਾਰਾ ਕੁਛ ਲਿਆਉਂਦੇ ਸੀ ਜੀ।
ਮਿਲੂ ਇਹ ਜਿਹਾ ਇਨਸਾਨ ਫਿਰ?
ਨਹੀਂ ਜੀ।
ਮੇਰਾ ਨਾਂ ਕਮਲਪ੍ਰੀਤ ਸਿੰਘ ਹੈ ਜੀ। ਉਹ ਬਹੁਤ ਵਧੀਆ ਸਰ ਸੀ, ਪੜ੍ਹਾਉਂਦੇ ਵੀ ਸੀ, ਖਿਡਾਉਂਦੇ ਵੀ ਸੀ, ਸਾਨੂੰ ਖਾਣਾ ਖਵਾਉਣਾ ਪਿਆਉਣਾ ਖਿਡਾ ਉਹਨਾਂ ਦੀ ਦੇਣ ਹੈ ਜੀ। ਕਬੱਡੀ ਉਹਨਾਂ ਕਰਕੇ ਮੈਂ ਖੇਡਣ ਲੱਗਿਆ ਸੀ।
ਉਹਨਾਂ ਦੀ ਹੁਣ ਤੱਕ ਦੀ ਮਿਹਨਤ ਕਿੰਨੀ ਕੁ ਹੈ, ਕਿੱਥੋਂ ਤੱਕ ਬੱਚੇ ਪਹੁੰਚੇ ਹੈ?
ਉਹੀ ਉਹਨਾਂ ਦੀ ਮਿਹਨਤ ਨਾਲ ਹੀ ਮੈਂ ਸਟੇਟ ਵੀ ਖੇਡੇ, ਮੈਂ ਨਾਲ ਦੇ ਮੁੰਡੇ ਵੀ ਸਟੇਟ ਖੇਡੇ ਜੀ ਅਤੇ ਬਸ।
ਗੁਰਸ਼ਰਨ ਸਿੰਘ।
ਠੀਕ ਹੈ।
ਜੀ ਸਰ ਜੀ ਬਹੁਤ ਵਧੀਆ ਸੀ ਅਤੇ ਉਹਨਾਂ ਨੇ ਸਮਾਨ ਵੀ ਲਿਆ ਕੇ ਦਿੱਤਾ ਜੀ ਖੇਡਣ ਨੂੰ।
ਹਾਂਜੀ।
ਜੀ ਜੀ ਸੌ ਅਤੇ ਦੋ ਸੌ ਰੇਸ ਵੀ ਲਾਉਂਦੇ ਰਹੇ ਜੀ, ਰੇਹ 'ਚ ਵੀ ਗਏ ਸੀ ਅਤੇ ਸਰ ਨੇ ਸਾਨੂੰ ਰੋਜ਼ ਪ੍ਰੈਕਟਿਸ ਕਰਾਉਣੀ ਸੀ ਅਤੇ ਸਰ ਨੇ ਸਾਡਾ ਨਾਂ ਮਿਲਖਾ ਵੀ ਰੱਖਿਆ ਸੀ। ਅਤੇ ਸਰ ਨੇ ਸਾਨੂੰ ਬੂਟ ਵੀ ਲਿਆ ਕੇ ਦਿੱਤੇ ਸੀ ਜੀ, ਸਾਰਾ ਸਮਾਨ ਲਿਆ ਕੇ ਦਿੱਤਾ ਜੀ ਆਪਦੇ ਪੈਸਿਆਂ ਦਾ ਜੀ। ਅਤੇ ਹਾਂਜੀ।
ਅੱਜ ਯਾਦ ਆ ਰਹੀ ਹੈ ਫਿਰ? ਕੀ ਨਾਮ ਬੇਟੇ, ਕੀ ਕਹਿਣਾ ਚਾਹੁੰਦੇ?
ਗੁਰਪਿੰਦਰ ਸਿੰਘ।
ਕੀ ਕਹਿਣਾ?
ਗੁਰਦਵਿੰਦਰ ਸਰ ਗੁਰਵਿੰਦਰ ਸਰ ਬਹੁਤ ਵਧੀਆ ਸੀਗੇ ਜੀ। ਸਾਨੂੰ ਖੇਡਾਂ 'ਚ ਵੀ ਲੈ ਕੇ ਜਾਂਦੇ ਜੀ, ਸਾਨੂੰ ਸੁਬਾਹ ਵੀ ਖਿਡਾਉਣਾ ਜੀ। ਉਹਨਾਂ ਨੇ ਆਪਦੇ ਪੱਲਿਓਂ ਸਾਰਾ ਕੁਛ ਕਰਨਾ ਜੀ, ਗੱਡੀ 'ਤੇ ਲੈ ਕੇ ਜਾਣਾ ਜੀ, ਸਾਨੂੰ ਖਿਡਾਉਣਾ ਜੀ, ਖਵਾਉਣਾ ਪੀਣਾ ਸਾਰਾ ਕੁਛ ਉਹੀ ਕਰਦੇ ਸੀ।
ਹਾਂਜੀ, ਗੁਰਵਿੰਦਰ ਸਿੰਘ ਸਾਡਾ ਇੱਕ ਪਰਿਵਾਰ ਦਾ ਹਿੱਸਾ ਹੀ ਸੀ, ਜੋ ਸਾਡੇ ਸਕੂਲ ਦਾ ਪਰਿਵਾਰ ਹੈ, ਜਿੰਨਾ ਸਾਡਾ ਸਟਾਫ ਆ। ਅਸੀਂ ਕਦੇ ਵੀ ਇਹ ਗੱਲ ਨਹੀਂ ਸੋਚੀ ਸੀ ਕਿ ਪਿੰਡ ਦਾ ਮੁੰਡਾ ਇਹ ਜਾਂ ਵੈਸੇ ਹੀ ਸੇਵਾ ਕਰਨ ਆਉਂਦਾ। ਅਸੀਂ ਉਹਨਾਂ ਦਾ ਸਟਾਫ ਮੈਂਬਰ ਹੀ ਸਮਝਦੇ ਸੀ, ਆਪਦਾ ਪਰਿਵਾਰ ਦਾ ਮੈਂਬਰ ਸਮਝਦੇ ਸੀ। ਅਤੇ ਉਹ ਸਾਡੇ ਸਾਰਿਆਂ ਦੇ ਨਾਲ ਹੀ ਇੰਨਾ ਵਧੀਆ ਵਿਹਾਰ ਸੀ ਉਸ ਦਾ ਅਤੇ ਉਸ ਦੇ ਪਰਿਵਾਰ ਦਾ। ਅਤੇ ਉਸਨੇ ਹਰੇਕ ਬੱਚੇ ਨੂੰ ਆਪਦੇ ਬੱਚਿਆਂ ਵਾਂਗ ਉਹਨਾਂ ਨੂੰ ਪਿਆਰ ਦੇਣਾ, ਪੜ੍ਹਾਉਣਾ, ਉਹਨਾਂ ਨੂੰ ਖਿਡਾਉਣਾ। ਈਵਨ ਕਿ ਉਹਦੇ ਖਿਡਾਏ ਬੱਚੇ ਸਟੇਟ ਲੈਵਲ ਤੱਕ ਵੀ ਬੱਚੇ ਜਾਂਦੇ ਰਹੇ ਨੇ। ਇੱਥੋਂ ਤੱਕ ਇਹ ਵੀ ਹੈ ਕਿ ਜਿਹੜਾ ਇੱਕ ਸਾਡੇ ਬੱਚਾ ਗੁਰਸ਼ਰਨ ਸਿੰਘ, ਉਹਨਾਂ ਦੀ ਮਿਹਨਤ ਸਦਕਾ ਸਟੇਟ ਲੈਵਲ ਤੱਕ ਉਦੋਂ ਖੇਡਿਆ ਸੀ। ਉਹ ਸੌ ਮੀਟਰ ਅਤੇ ਦੋ ਸੌ ਮੀਟਰ ਬੜੀ ਵਧੀਆ ਲਗਾਉਂਦਾ ਸੀ ਅਤੇ ਮੈਨੂੰ ਲੱਗਦਾ ਵੀ ਉਹਦਾ ਨਾਮ ਮਿਲਖਾ ਸਿੰਘ ਵੀ ਜਿਹੜਾ ਗੁਰਵਿੰਦਰ ਨੇ ਹੀ ਰੱਖਿਆ ਸੀ ਅਤੇ ਉਹਦਾ ਨਾਮ ਬੱਚੇ ਦਾ ਮਿਲਖਾ ਸਿੰਘ ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਟੂਰਨਾਮੈਂਟ ਦੇ ਵਿੱਚ ਮਸ਼ਹੂਰ ਹੋਇਆ ਅਤੇ ਸਟੇਟ ਲੈਵਲ ਤੱਕ ਬੱਚਾ ਖੇਡ ਕੇ ਆਇਆ। ਇੰਨਾ ਪਿਆਰ ਕਰਦਾ ਸੀ ਬੱਚਾ ਨੂੰ ਗੁਰਵਿੰਦਰ।
ਤਾਂ ਬਾਈ ਜੀ, ਪਹਿਲਾਂ ਮੈਨੂੰ ਲੱਗਦਾ ਇਹ ਨੌਜਵਾਨ ਹੋਣਾ ਜਿਹੜਾ, ਕਿਉਂਕਿ ਅਹ, ਬਿਨਾਂ ਪੈਸੇ ਤੋਂ ਕੋਈ ਕਿਤੇ ਵੀ ਜਿਹੜਾ ਆਪਦਾ ਅਹ, ਮਿਹਨਤ ਨਹੀਂ ਕਰ ਸਕਦਾ, ਪੜ੍ਹਾਈ ਨਹੀਂ ਕਰਵਾ ਸਕਦਾ ਜਾਂ ਹੋਰ ਕਿਤੇ ਵੀ ਕਿਸਮ ਦਾ ਕੋਈ ਵੀ ਕੰਮ ਨਹੀਂ ਕਰ ਸਕਦਾ ਗਾ। ਇਹ ਪਹਿਲਾ ਨੌਜਵਾਨ ਹੋਣਾ।
ਹਾਂਜੀ, ਬਿਲਕੁਲ, ਇਸ ਤਰ੍ਹਾਂ ਦੇ ਨੌਜਵਾਨ ਬੜੇ ਵਿਰਲੇ ਮਿਲਦੇ ਆ, ਕਿਉਂਕਿ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਮੋਬਾਈਲਾਂ ਵਿੱਚੋਂ ਬਾਹਰ ਨਹੀਂ ਆ ਰਹੀ। ਛੋਟੇ ਬੱਚੇ ਤੋਂ ਲੈ ਕੇ ਨੌਜਵਾਨ, ਬਜ਼ੁਰਗ ਸਾਰੇ ਮੋਬਾਈਲਾਂ ਦੇ ਵਿੱਚ ਹੀ ਬਿਜ਼ੀ ਰਹਿੰਦੇ ਆ। ਉਸ ਦੇ ਪਿਤਾ ਜੀ ਨੇ ਉਹਨੂੰ ਸਹੀ ਸੇਧ ਦੇ ਕੇ, ਸਰਦਾਰ ਕੁਲਦੀਪ ਸਿੰਘ ਜੀ ਨੇ, ਕਿ ਯਾਰ ਗੁਰਵਿੰਦਰ, ਮੈਂ ਇਸ ਸਕੂਲ ਵਿੱਚੋਂ ਪੜ੍ਹਿਆ ਅਤੇ ਮੇਰੀ ਦਿਲੀ ਇੱਛਾ ਕਿ ਸਾਡੇ ਪਰਿਵਾਰ ਦਾ ਮੈਂਬਰ ਇੱਥੇ ਕੋਈ ਸੇਵਾ ਦੇਵੇ। ਅਤੇ ਸੇਵਾ ਉਹਨਾਂ ਦੀ ਇੱਕ ਤਾਂ ਹੁੰਦਾ ਕਿ ਤਨਖਾਹ ਲੈਣੀ, ਉਹ ਤਨਖਾਹ ਲੈਣ ਦੀ ਬਜਾਏ ਬੱਚਿਆਂ ਨੂੰ ਪੱਲਿਓਂ ਪੈਸੇ ਲਾ ਕੇ ਖੇਡਾਂ ਵਾਸਤੇ ਤਿਆਰ ਕਰਨਾ, ਉਹਨਾਂ ਨੂੰ ਜੇ ਕਿਸੇ ਕੋਈ ਸਟੇਸ਼ਨਰੀ ਦੀ ਲੋੜ ਆ ਉਹ ਵੀ ਲਿਆ ਦੇਣੀ। ਅਸੀਂ ਕਈ ਵਾਰੀ ਕਹਿਣਾ, ਗੁਰਵਿੰਦਰ ਯਾਰ ਤੂੰ ਨਾ ਖਰਚਾ ਕਰਿਆ ਕਰ, ਸਾਨੂੰ ਦੱਸ ਦਿਆ ਕਰ। ਨਹੀਂ ਬਾਈ ਜੀ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਪਰਮਾਤਮਾ ਨੇ ਦਿੱਤਾ, ਦਿੱਤਾ ਬਹੁਤ ਕੁਛ ਹੈਗਾ, ਜੇ ਇਹਨਾਂ ਦੇ ਲੱਗ ਵੀ ਜਾਊਗਾ ਕੋਈ ਗੱਲ ਨਹੀਂ, ਬੱਚਾ ਖੁਸ਼ ਹੋ ਗਿਆ ਤਾਂ ਸਮਝੋ ਰੱਬ ਖੁਸ਼ ਹੋ ਗਿਆ। ਇਸ ਤਰ੍ਹਾਂ ਦੀ ਤਬੀਅਤ ਸੀ ਗੁਰਵਿੰਦਰ।
ਯਾਦ ਆ ਰਹੀ ਹੈ ਫਿਰ ਅੱਜ ਵੀ?
ਬਿਲਕੁਲ ਜੀ, ਯਾਦ ਤਾਂ ਉਹ ਕਦੇ ਵੀ ਨਹੀਂ ਭੁੱਲ ਸਕਦਾ ਜੀ, ਕਿਉਂਕਿ ਇਨਸਾਨ ਬਹੁਤ ਵਧੀਆ ਸੀ। ਇੱਕ ਵਧੀਆ ਇਨਸਾਨ ਦੇ ਜਾਣ ਦਾ ਦੁੱਖ ਉਸ ਤੋਂ ਵੀ ਜ਼ਿਆਦਾ ਸਾਨੂੰ।